ਸਿੰਘ ਪਹੁੰਚ ਗਏ ਆਪਣੇ ਸੇਵਾਦਾਰ ਸਾਰੇ ਵੀਰ ਤੇ ਬੀਬੀਆਂ ਵੱਡੀਆਂ ਪ੍ਰਸ਼ਾਦਾ ਪਕਾਉਣ।
ਆ ਮੈਂ ਮੂੰਹ ਤਾਂ ਕਰ।
ਵੱਡਿਆ ਅਪਗਾ ਨਹੀਂ ਬਣਿਆ ਵੀਰ।
ਹਾਂਜੀ ਮਿੱਤਰੋ, ਤਿਆਰੀ ਹੋਣ ਡਿਆ ਵੀ ਬੱਚਿਆਂ ਦੀ।
ਟਾਈਮ ਵਿਖਾ ਦੇ ਵੀਰ ਹੁਣ।
ਟਾਈਮ ਦੋ ਮਿੰਟ ਢਾਈ ਮਿੰਟ ਹੋ ਗਏ ਆ। ਬੋਲੇ ਸੋਨਿਹਾਲ।
ਆ ਤਾਂ ਸਿੰਘ ਲੱਗ
ਕਾਕਾ ਮਨਰਾਜ ਸਿੰਘ।
ਠੀਕ।
ਹਾਂਜੀ, ਲੋ ਵੀ ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੇ? ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਗੇ ਤੇ ਆਪਾਂ ਬਿਲਕੁਲ ਠੀਕ ਠਾਕ ਆ। ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ ਤੇ ਕਰਦੇ ਆ ਵਲੌਗ ਸ਼ੁਰੂ ਆਪਾਂ ਅੱਜ। ਯਾਨੀ ਕਿ ਆਪਣੇ ਗੁਰਦੁਆਰਾ ਸਾਹਿਬ ਹੈਗਾ ਆ Dastaar mukabla. ਪਿਛਲੇ ਵਲੌਗ ਤੁਸੀਂ ਵੇਖਿਆ ਆਪਾਂ ਗਏ ਟਰੋਫੀਆਂ ਲੈਣ ਤੇ ਅੱਜ ਉਹ ਦਿਨ ਆ ਗਿਆ ਵਾ। ਤੇ ਇਹ ਸਾਰਾ ਵੀ ਜਿੰਨਾ ਵੀ ਮਤਲਬ ਕਰਾਉਣ ਡੇ ਸਾਰੇ ਆਪਣੇ ਐਨ ਆਰ ਆਈ ਭਰਾ ਕਰਾਉਣ ਡੇ ਆ, ਬਹੁਤ ਸਹਿਯੋਗ ਆ ਉਹਨਾਂ ਦਾ। ਆਪਣੇ ਭਰਾ ਆ ਬਹੁਤ ਜ਼ਿਆਦਾ, ਮਤਲਬ ਕੈਨੇਡਾ, ਅਮਰੀਕਾ ਸਾਰੇ। ਬਾਕੀ ਇਹ ਕਿ ਜਿੰਨੇ ਵੀ ਆਪਣੇ ਐਨ ਆਰ ਆਈ ਭਰਾ ਸਾਰੇ ਡਟੇ ਆ ਆਪਣੇ ਨਾਲ, ਬਹੁਤ ਸਹਿਯੋਗ ਦਿੰਦੇ ਆ ਤੇ ਉਹਨਾਂ ਦੇ ਨਾਲ ਹੀ ਆਪਾਂ ਮਤਲਬ ਕਿ ਚੱਲਦੇ ਆ। ਸਾਰੇ ਵੀ ਸੇਵਾਦਾਰ ਜਿੰਨੇ ਉਹ ਵੀ ਆਪਣੇ ਗੁਰਦੁਆਰਾ ਸਾਹਿਬ ਡੇ ਸੇਵਾ ਕਰਨ। ਤੇ ਹੁਣ ਤਿਆਰ ਤੁਰ ਹੋ ਕੇ ਤੇ ਫਿਰ ਚੱਲੇ ਆ ਆਪਾਂ ਗੁਰਦੁਆਰਾ ਸਾਹਿਬ, ਕਿਉਂਕਿ ਪ੍ਰੋਗਰਾਮ ਹੋਣ ਵਾਲਾ ਸ਼ੁਰੂ। ਤੇ ਬਾਕੀ ਕਰਨ ਦੇ ਵੀ ਬੰਨਤਾ ਹੈ ਪਰਨਾ, ਪਿੱਛੇ ਕਰ ਸਕਦੇ ਚੈੱਕ ਤੁਸੀਂ, ਇਹਦੇ ਵਿੱਚ ਦਮਾਲਾ ਬੰਨਤਾ ਆ। ਲੱਗ ਗਿਆ ਮਾੜਾ ਚੈੱਕ ਤੇ ਕਰਾ ਕਰੀ। ਇੱਧਰ ਵੇਖ ਲਓ, ਕਰਨ ਦਾ ਕਰ ਲੱਗ ਗਿਆ ਵੀ ਉਹ ਕਰਾ ਪਰਨਾ ਚੈੱਕ ਆਪਣਾ ਕਰ ਗੱਲ ਪੂਰਾ ਗੱਡਿਆ ਪਰਨਾ ਤੇ। ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲੇ ਆ, ਤੁਹਾਨੂੰ ਜਾ ਕੇ ਦਿਖਾਉਂਦੇ ਆ ਰੌਣਕਾਂ।
ਨਾ
ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ ਤੇ ਕਰਾਉਣੇ ਆ ਤੁਹਾਨੂੰ ਦਰਸ਼ਨ ਮੇਲੇ। ਦੱਸ ਦੇ ਕੋਈ ਵਿਚਾਰ ਦੇ, ਕੀ ਕਹਿਣ ਡਿਆ ਤੂੰ?
ਚਾਰ ਚਾਰ ਕੀ ਦੇਣਾ ਵਾ, ਸਿੰਘਾਂ ਨੇ ਬੰਨਣੀਆਂ ਪੱਗਾਂ।
ਭੁੱਲ ਗਿਆ ਹੈਂ? ਸਾਰੇ ਸਿੰਘਾਂ ਦੇ ਹੁਣ ਆਪਾਂ ਜਾ ਕੇ ਦਮਾਲੇ ਬੰਨਣੇ, ਆਪਾਂ ਨੂੰ ਫੋਨ ਆਉਣ ਡਏ ਆ ਤੇ ਸਿੰਘ ਆਪਾਂ ਕਰਨੇ ਤਿਆਰ। ਕਹਿੰਦੇ ਆਪਣੇ ਨਾਲ ਦਾ ਦਮਾਲਾ ਬੰਨ ਕੇ ਦੇ ਤੇ ਹੱਥ ਆਪਣਾ ਵਾਹਵਾ ਟਿਕਿਆ ਵਾ। ਤੇ ਚੱਲੇ ਗੁਰਦੁਆਰਾ ਸਾਹਿਬ, ਤੁਹਾਨੂੰ ਕਰਾਉਣੇ ਦਰਸ਼ਨ ਮੇਲੇ। ਮਨਤੇਜ ਚੱਲ ਗਿਆ, ਮਨਤੇਜ ਨੂੰ ਵੀ ਤੁਹਾਨੂੰ ਮਿਲਾਉਂਦੇ ਆ ਜਾ ਕੇ। ਚਲੋ ਆਓ ਚੱਲੀਏ।
ਹਲਵਾਈ ਸਾਹਿਬ ਵੀ ਡਏ ਆ
ਹੈਲੋ, ਹਲਵਾਈ ਸਾਹਿਬ ਪੂਰੇ ਡਏ ਆ ਤੇ
ਜੋਦੇ ਡਟੇ ਪੂਰੇ।
ਚੱਲ ਹੈ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆ ਜਾ ਓਏ।
ਆਇਆ ਨਾ।
ਡੇਢ ਸੌ ਬੰਦਾ ਇਕੱਠਾ ਖਲੋਤਾ ਹੀ ਆ।
ਸਿੰਘ ਆਪਣੇ ਪਹੁੰਚ ਗਏ ਆ। ਸਿੰਘ ਪਹੁੰਚ ਗਏ ਆਪਣੇ ਸੇਵਾਦਾਰ ਸਾਰੇ ਵੀਰ। ਪੂਰੇ ਸਿੰਘਾਂ ਨੇ ਬੰਨੇ ਆ ਵੇਲਾ। ਉਹ ਅਰਸ਼ ਤੇਰਾ ਕਿੱਥੇ ਪਰਨਾ ਤੁਹਾਡੇ ਦੋਵਾਂ ਦਾ? ਸਾਰੇ ਸਿੰਘ ਡਟੇ ਆ। ਬੰਨਦਾ ਬੰਨਦਾ ਵਾ ਕੰਧੇ ਬੰਨ ਕੇ ਲਿਆਂਦਾ ਵਾ।
ਲਿਆ ਮੈਂ ਬਲੌਗ ਬਣਾਵਾਂ।
ਹੈਂ, ਇਧਰ ਬੀਬੀਆਂ ਵੀ
ਸਿੰਘ ਆ ਦੋ ਨਾਂ ਲਿਖ ਓਏ, ਦੋ ਨਾਂ ਮੈਨੂੰ ਚੇਤਾ।
ਕਿਹੜੇ ਦੋ ਨਾਮ ਇਦਾਂ ਨਹੀਂ ਲਿਖਣੇ।
ਡਈਆਂ ਸੇਵਾ ਕਰਨ, ਪ੍ਰਸ਼ਾਦਾ ਪਾਣੀ ਹੋਣ ਡਿਆ ਤਿਆਰ। ਹਾਂ ਹਾਂ ਪੁੱਤ, ਤੇਰਾ ਤੇਰਾ ਵੀ। ਤੇ ਬੀਬੀਆਂ ਵੀ ਡਈਆਂ ਪ੍ਰਸ਼ਾਦਾ ਪਕਾਉਣ। ਇਧਰ ਬਾਕੀ ਆਪਣੇ ਮੰਨੇ ਵੀਰ ਹੋਣੀ ਪਹੁੰਚ ਚੁੱਕੇ ਆ, ਅਮਰਜੀਤ ਹੋਣੀ। ਵਾਹਿਗੁਰੂ ਵਾਹਿਗੁਰੂ। ਇਧਰ ਤਾਇਆ ਜੀ ਪਹੁੰਚ ਚੁੱਕੇ ਆ ਆਪਣੇ।
ਚੱਲ ਇੱਧਰ ਆ,
ਇਧਰ ਪਰਨੇ ਆਵੇ ਗਲ ਚ ਪਾ ਕੇ ਬੈਠੇ, ਹੁਣ ਬੰਨਦੇ ਇਹਨਾਂ ਦੇ।
ਸਰਪੰਚ ਸਰਾਏ ਵੀਰ ਹੋਣਾ ਨੇ ਦਾਲ ਦੀ ਸੇਵਾ ਬਖਸ਼ੀ ਸੀ, ਥੱਲੇ ਲਾਤੀ ਵੀਰ ਹੋਣਾ ਨੇ।
ਸੇਵਾਦਾਰ ਆਪਣੇ ਤਗੜੇ ਆਏ। ਦਾਲ ਥੱਲੇ ਲਾਤੀ ਸਵੇਰੇ ਸਾਰੀ, ਦੋ ਕਿਲੋ, ਸੱਤ ਕਿਲੋ ਦਾਲ ਤੇ ਪੰਜ ਕਿਲੋ ਰਹਿ ਗਈ, ਦੋ ਕਿਲੋ ਥੱਲੇ ਲਾਤੀ।
ਗਾਲ ਵੀ ਬੜੀ ਫਿਰੀ ਸੀ।
ਇੱਧਰ ਆ, ਤੂੰ ਜਿਹੜਾ ਕੰਮ ਕਰਨਾ ਉਹ ਕਰ ਕੰਮ ਦੇ।
ਦਾਲ ਥੱਲੇ ਲਾਈ ਥੱਲੇ, ਹੁਣ ਹੁਣ ਗੱਲਾਂ ਕਿੱਥੇ ਆਉਂਦੀਆਂ ਵਾ?
ਆਹੋ,
ਇਹਨੇ ਕਿਹੜਾ ਲਾਈ ਦਾਲ ਥੱਲੇ?
ਦਾਲ ਤੂੰ ਹੀ ਲਾਈ ਆ।
ਤੂੰ ਲਾਈ।
ਜਾ ਕੰਮ ਕਰ ਜਾ ਕੇ।
ਉਹ ਇਹ ਸਾਰੇ ਰੌਲਾ ਪਿਆ।
ਚਾਰ ਵਜੇ ਉੱਠ ਕੇ ਮੈਂ ਸਾਰਾ ਕੰਮ ਕੀਤਾ ਤੇ ਅੱਠ ਵਜੇ ਉੱਠ ਕੇ ਆ ਗਈ।
ਉਹ ਮਹਾਰਾਜ, ਛੇ ਵਜੇ ਤੈਨੂੰ ਫੋਨ ਲਾਇਆ ਮੈਂ।
ਇਹ ਸੁਣ ਲਾ, ਹੁਣ ਨਾ ਆ ਗਿਆ ਇਹ। ਆ ਜਦੋਂ ਮੈਂ ਇੱਥੇ ਹੀ ਇੱਥੇ ਜਦੋਂ ਮੈਂ ਹੈਲੋ ਨਹੀਂ, ਇੱਥੇ ਹੀ ਇੱਥੇ ਮੌਜੂਦ ਹੀ ਮੈਂ।
ਹੈਲੋ
ਮੌਜੂਦ
ਤਾਂ ਵੱਜਣ ਡਾਵੇ ਪਰਨੇ।
ਲਿਆ ਦੇ, ਲਿਆ ਦੇ।
ਕਰ ਦਈਏ ਸਿੰਘ ਤਿਆਰ।
ਸਿੰਘ ਸਿੰਘ ਹੋਣ ਡੇ ਤਿਆਰ।
ਅਰਸ਼ ਨੂੰ ਮਾਰ ਆਵਾਜ਼, ਸਿੰਘ ਇੱਕ ਰਹਿ ਗਿਆ ਵਾ। ਬੰਦੇ ਕਾ ਉਹਨੂੰ ਆਵਾਜ਼ ਮਾਰ ਲਿਆ।
ਅਰਸ਼ ਨੂੰ ਆਵਾਜ਼ ਮਾਰ ਜਾ ਜਾ ਕੇ ਅਰਸ਼ ਨੂੰ।
ਉਹ ਸਾਰਾ ਘੁੰਮੀ ਜਾਂਦਾ ਹੀ ਰਮਾਲ ਆ ਰਹੀ ਹੈ ਜਿੱਤੇ
ਲਿਆ ਗਈ।
ਲੈ ਨਾਲ ਹੀ
ਲੈ ਪੰਜਾਹ।
ਨਾ ਹਾਂ ਵੱਜ ਗਿਆ ਵਾ।
ਮਾਮਾ ਢਾਈ ਹਜ਼ਾਰ ਦੀ ਐਨਕ ਲਈ, ਦੱਸ ਓਏ ਇਹਨਾਂ ਨੂੰ।
ਉਹ ਇਧਰ ਆ ਮਾਮਾ ਪੰਜਾਹ ਦੀ ਐਨਕ ਲਈ ਪੰਦਰਾਂ ਵੀਹ, ਤੂੰ ਤਾਂ ਰੇਟ ਡਾਊਨ ਕਰਤਾ ਸਾਡਾ।
ਮੈਂ ਉੱਥੇ ਹੀ ਮੈਂ ਉੱਥੇ ਹੀ ਓਏ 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 ਓਏ, ਇਧਰ ਪਰਨਾ ਬੰਨਤਾ ਮੁੰਡੇ ਨੇ। ਇਧਰ ਪੱਡਿਆ ਕਰ ਮੂੰਹ ਤਾਂ ਓਏ,
ਮੂੰਹ ਕਰਤਾ।
ਆ ਮੈਂ ਮੂੰਹ ਤਾਂ ਕਰ।
ਪੱਡਿਆ ਅਪਗਾ ਨਹੀਂ ਬਣਿਆ ਵੀਰ।
ਆਂਦਾ ਜੋਬਨ ਵਾਲਾ ਲਾ ਦੇ, ਜੋਬਨ ਵਾਲਾ ਕਿਹੜਾ?
ਵਾਹਿਗੁਰੂ ਦਾ ਖਾਲਸਾ।
ਇਧਰ ਮੈਂ ਵੀ ਬੰਨਿਆ ਅੱਜ ਪਰਨਾ, ਵਧੀਆ ਲੱਗਣ ਡਿਆ।
ਹਾਂ, ਓਕੇ।
ਪਰਨੇ ਮਾੜੇ ਹੁੰਦੇ ਆ।
ਤੇ ਕਹਿੰਦੇ ਬੱਚਿਆਂ ਦੇ ਨਾਂ ਨੂੰ ਲਿਖ ਲਏ ਸਾਰੇ ਕਾਪੀ ਦੇ। ਦਿਖਾਈ ਮੜਾ ਆ ਕਾਪੀ ਦੇ ਨਾਲੋਂ ਨਾਲ ਜਿਹੜੇ ਜਿਹੜੇ ਬੱਚੇ ਆਉਣ ਡੇ ਉਹਨਾਂ ਦੇ ਨਾਂ ਲਿਖੇ ਜਾਣ ਡੇ। ਆ ਹੈਗੇ ਪੰਜ ਤੋਂ ਤੇਰਾਂ, ਆ ਚੌਦਾਂ ਤੋਂ ਇੱਕੀ ਸਾਲ, ਸੀਨੀਅਰ ਤੇ ਜੂਨੀਅਰ। ਆ ਵੀਰ ਤਿਆਰ ਤਿਆਰ ਬਰ ਤਿਆਰ ਹੀ ਆਏ ਆ ਸਾਰੇ। ਚਾਹ ਜੋ ਪੀ ਲਈ ਇੱਕ ਵਾਰ ਸਿੰਘਾਂ ਨੇ। ਆ ਬਦਾਨਾ ਵੀਰ ਨੇ ਛਕਾਇਆ ਅੱਜ ਸਾਨੂੰ। ਬੰਨਣੀ ਨੀ ਪੱਗ ਤੂੰ ਮਾਮਾ? ਤੂੰ ਤੇ ਬੰਨਣੀ ਸੀ ਤੂੰ ਹੈਂ? ਤੂੰ ਤੇ ਵਾਰ ਰੱਖੇ, ਤੂੰ ਵੀ ਬੰਨਣੇ ਸੀ। ਤੈਨੂੰ ਆਉਂਦੀ ਤਾਂ ਹੈਗੀ ਪੱਗ? ਆਉਂਦੀ ਨਾ ਤੈਨੂੰ?
ਅੰਦਰ ਕਹਿਣ ਡਿਆ ਵਧੀਆ ਵਧੀਆ।
ਕਰਨ
ਅੰਦਰ ਬਾਬਾ ਕਹਿਣ ਡਿਆ ਇਹਨਾਂ ਨੂੰ ਸਾਰਿਆਂ ਨੂੰ ਕਹੋ ਵੀ ਜੈਕਾਰਾ ਨਾ ਕੋਈ ਵੀ ਛੱਡੇ, ਚੁੱਪ ਕਰਕੇ ਬੈਠੋ, ਹੁਣ ਕਥਾ ਹੋਣ ਲੱਗੀ ਆ।
ਅੱਛਾ, ਠੀਕ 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 ਠੀਕ। ਇੱਧਰ ਯੋਧੇ ਪਹੁੰਚ ਗਏ ਬਾਬਾ ਟਹਿਲਦਾਸ ਤੋਂ।
ਦੇ ਜਥੇ ਨੂੰ ਤੋਰਿਆ। ਭਾਈ ਮੋਹਕਮ ਸਿੰਘ ਦਾ ਜੱਥਾ ਵੀ ਬੜੀ ਬਹਾਦਰੀ ਦੇ ਨਾਲ ਲੜਦਾ ਹੈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਸਾਹਿਬ ਸਿੰਘ ਦੇ ਜਥੇ ਨੂੰ ਭੇਜਿਆ ਤੇ ਸਾਧ ਸੰਗਤ ਭਾਈ ਸਾਹਿਬ ਸਿੰਘ ਦਾ ਜੱਥਾ ਵੀ ਬੜੀ ਬਹਾਦਰੀ ਦੇ ਨਾਲ ਲੜਦਾ ਹੈ। ਸਵੇਰ ਤੋਂ ਲੈ ਕੇ ਸਾਧ ਸੰਗਤ ਸ਼ਾਮਾਂ ਤੱਕ ਇਹ ਤਿੰਨ ਜਥੇ ਕਈ ਘੰਟੇ ਬਹਾਦਰੀ ਦੇ ਨਾਲ ਲੜਦੇ ਨੇ। ਦਸ ਲੱਖ ਫੌਜ ਦਾ ਮੁਕਾਬਲਾ ਕਰਦੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਜਦੋਂ ਤਿੰਨ ਜਥੇ ਸ਼ਹੀਦ ਹੋਏ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ ਸਾਹਿਬ, ਜਿਨ੍ਹਾਂ ਦੀ ਉਮਰ ਉਸ ਸਮੇਂ ਸਾਧ ਸੰਗਤ ਸਤਾਰਾਂ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਭ ਤੋਂ ਵੱਡੇ ਪੁੱਤ ਨੇ ਆ ਕੇ ਗੁਰੂ ਗੋਬਿੰਦ ਸਿੰਘ ਨੂੰ ਆਹ ਗੱਲ ਕਹੀ, ਪਿਤਾ ਜੀ ਮੈਂ ਮੈਦਾਨੇ ਜੰਗ ਵਿੱਚ ਜਾਣਾ। ਸੱਚ ਜਾਣਿਓ ਸਾਧ ਸੰਗਤ।
ਹਾਂਜੀ ਮਿੱਤਰੋ, ਤਿਆਰੀ ਹੋਣ ਡਿਆ ਵੀ ਬੱਚਿਆਂ ਦੀ, ਡੈ ਵੀ ਪੌਣੀ ਪੌਣੀ ਕਰਨ, ਫਿਰ ਉਹ ਤੋਂ ਉਪਰੰਤ ਆਪਾਂ ਕਰਾਵਾਂਗੇ ਸ਼ੁਰੂ। ਫਿਰ ਆਪਾਂ ਟਾਈਮ ਸ਼ੁਰੂ ਕਰਾਵਾਂਗੇ ਤੇ ਫਿਰ ਬੱਚੇ ਬੰਨਣਗੇ, ਟਾਈਮ ਦੇਵਾਂਗੇ ਇਹਨਾਂ ਨੂੰ। ਨਹੀਂ ਨਹੀਂ ਅਜੇ ਪੁੱਤ ਕਰਨਾ ਸਟਾਰਟ ਅਜੇ। ਕਰ ਦੋ ਸ਼ੁਰੂ। ਜੰਮੇ ਟਾਈਮਰ ਲਾਤਾ, ਟਾਈਮਰ ਲਾਤਾ, ਬਸ ਠੀਕ ਆ। ਕਰ ਦੋ ਮੁੰਡਿਓ ਸਾਰੇ ਜਣੇ ਸ਼ੁਰੂ। ਇਹ ਸਿੰਘਾਂ ਨੇ ਕਰਤੀ ਹੈ ਸ਼ੁਰੂ ਪੱਗ ਬੰਨਣੀ, ਮੁਕਾਬਲਾ ਆ ਗਿਆ ਸ਼ੁਰੂ।
ਮਹਾਰਾਜ ਨੇ ਨਹੀਂ ਕਮਰ ਕੱਸਾ ਪਾਉਣ ਦਿੱਤਾ। ਸਾਧ ਸੰਗਤ, ਅਗਲੇ ਦਿਨ ਫਿਰ ਬੀਬੀ ਹਰਸ਼ਰਨ ਕੌਰ ਨੇ ਇਹਨਾਂ ਸਿੰਘਾਂ ਦਾ ਤੇ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦਾ ਸਤਿਕਾਰ ਕੀਤਾ। ਨਾਲ ਭਾਈ ਰਾਮਾ ਜੀ ਤੇ ਭਾਈ ਤਰਲੋਕਾ ਜੀ ਨੇ ਤੇ ਬੀਬੀ ਹਰਸ਼ਰਨ ਕੌਰ ਨੂੰ ਇਸੇ ਬਲਦੀ ਚਿਖਾ ਦੇ ਵਿੱਚ ਜਿਉਂਦੇ ਜੀ ਸੁੱਟ ਕੇ ਸਾੜ ਕੇ ਸ਼ਹੀਦ ਕਰ ਦਿੱਤਾ ਗਿਆ।
ਤੇਰਾਂ ਮਿੰਟ ਦਾ ਮਿੱਤਰੋ ਸਮਾਂ ਜੇ, ਤੇ ਇੱਕ ਦੋ ਮਿੰਟ ਬੀਤ ਚੁੱਕੇ ਆ ਤੇ ਬਾਕੀ ਚੱਲਣ ਡਿਆ ਜੇ ਪ੍ਰੋਗਰਾਮ। ਤੇਰਾਂ ਮਿੰਟਾਂ ਬਾਅਦ ਕਰਾਂਗੇ ਸਮਾਪਤੀ।
ਟਾਈਮ ਵਿਖਾ ਦੇ ਵੀਰ ਹੁਣ।
ਟਾਈਮ ਦੋ ਮਿੰਟ ਢਾਈ ਮਿੰਟ ਹੋ ਗਏ ਆ, ਟਾਈਮ ਹੈਗਾ ਜੇ।
ਨਵੇਂ ਛਾਲੇ ਬਣੀ ਜਾਣ, ਪੁਰਾਣੇ ਜਾਣ ਫਿੱਕਦੇ, ਸੋਹਣੇ ਉਹਦੇ ਪੈਰਾਂ ਵਿੱਚੋਂ ਜਿਹੜਾ ਰਸ ਜਿਹਾ ਚੋਂਦਾ ਏ, ਏਦਾਂ ਲੱਗੇ ਅੱਲਾ ਮੀਆਂ ਰੱਬ ਪਿਆ ਰੋਂਦਾ ਏ, ਏਦਾਂ ਲੱਗੇ ਅੱਲਾ ਮੀਆਂ ਰੱਬ ਪਿਆ ਰੋਂਦਾ ਏ। ਭਾਈ ਦਇਆ ਸਿੰਘ ਦਾ ਇੱਕ ਅੱਥਰੂ ਨਿਕਲ ਕੇ
ਯੋਧੇ ਡਟੇ ਆ ਸਾਰੇ ਹੀ।
ਮਹਾਰਾਜ ਇੱਕਦਮ ਉੱਠੇ, ਨਾਲੇ।
ਬੰਦੋ ਬੰਦੋ ਯੋਧਿਓ, ਕਰਾ ਦਿਓ ਪੂਰੀ ਆਈਟਮ।
ਬੰਨੋ, ਆਰਾਮ ਨਾਲ ਬੰਨੋ, ਕੋਈ ਨੀ ਕਾਹਲੀ ਨਾ ਹੋਇਓ।
ਆਰਾਮ ਨਾਲ ਬੰਨੋ, ਕੋਈ ਗੱਲ ਨਹੀਂ, ਹੈਗਾ ਟਾਈਮ ਹਜੇ ਢਾਈ ਮਿੰਟ ਹੋਏ, ਕੋਈ ਗੱਲ ਨਹੀਂ, ਹਜੇ ਦਸ ਮਿੰਟ ਤੁਹਾਡੇ ਕੋਲ ਪੂਰੇ ਪਏ ਹਜੇ। ਹੈਂ ਵਧੀਆ ਬੰਨੋ ਰੀ ਨਾਲ, ਟਾਈਮ ਖੁੱਲਾ ਪਿਆ ਹਜੇ। ਹੌਲੀ ਹੌਲੀ ਬੰਨੋ, ਕੋਈ ਨਹੀਂ, ਖੁੱਲਾ ਟਾਈਮ ਪਿਆ, ਦਸ ਮਿੰਟ ਤੁਹਾਡੇ ਕੋਲ ਪਏ ਹਜੇ। ਬੰਨ ਲਓ ਬੰਨ ਲਓ ਮੁੰਡਿਓ, ਤਿੰਨ ਮਿੰਟ ਰਹਿ ਗਏ ਜੇ। ਖਿੱਚ ਦੋ ਕੰਮ, ਬੰਨ ਲਈ ਬਸ ਠੀਕ ਆ। ਤਿੰਨ ਮਿੰਟ ਰਹਿ ਗਏ, ਜਿਹੜੇ ਨਹੀਂ ਬੰਨੀ ਉਹ ਬੰਨ ਲਓ ਟਾਈਮ ਨਾਲ। ਤਿੰਨ ਮਿੰਟ ਰਹਿ ਗਏ ਜੇ, ਤਿੰਨ ਮਿੰਟ।
ਆ ਸਿੰਘ ਥੋੜਾ ਢਿੱਲਾ, ਦੂ- ਤੀਜੀ ਵਾਰੀ ਢਾਲੇ ਹੁਣ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤਿੰਨ ਮਿੰਟ ਰਹਿ ਗਏ ਬਹੂ, ਤਿੰਨ ਤਿੰਨ ਮਿੰਟ ਰਹਿ ਗਏ ਈ। ਉਹ ਉਹ ਕੀ ਨਾਂ ਤੇਰਾ, ਸੇਵਕ? ਤਿੰਨ ਮਿੰਟ ਰਹਿ ਗਏ ਬਹੂ, ਤਿੰਨ ਮਿੰਟ ਰਹਿ ਗਏ, ਤਿੰਨ ਢਾਈ ਤਿੰਨ ਮਿੰਟ ਰਹਿ ਗਏ ਮਤਲਬ ਛੇਤੀ ਕਰ ਲਓ, ਖਿੱਚ ਦੋ ਕੰਮ, ਖਿੱਚ ਦੋ ਕੰਮ ਹੁਣ। ਜਿਨ੍ਹਾਂ ਨਾਲ ਬਾਲੀ ਸਾਈਡ ਤੇ ਬਿਠਾ ਦਿਓ ਮਾੜਾ ਇਹਨਾਂ ਨੂੰ। ਆ ਬਾਲੀਆਂ ਸਿੰਘਾਂ ਨੇ ਪੱਗਾਂ ਇਧਰ ਹੋ ਗਏ ਰੈਡੀ ਸਾਰੇ। ਪੂਰੀ ਗੱਲਬਾਤ ਆ ਪੂਰੀ। ਆਉਣਾ ਪਹਿਲੇ ਨੰਬਰ ਤੇ ਐਰਕੀ ਤੂੰ। ਇਹਦੇ ਯੋਧੇ ਡਟੇ ਆ, ਬਾਲੀਆਂ ਸਾਰੇ ਸਿੰਘਾਂ ਨੇ।
ਗੁਰੂ ਦਰਬਾਰ ਵੱਲੋਂ, ਗੁਰੂ ਦੀਆਂ ਸੰਗਤਾਂ ਵੱਲੋਂ, ਨਗਰ ਪੰਚਾਇਤ ਵੱਲੋਂ, ਬਾਹਰ ਵਿਦੇਸ਼ਾਂ ਵਿੱਚੋਂ ਹੋ ਕੇ ਆਏ ਜਾਂਦੇ ਆਉਂਦੇ ਹੋ, ਫਿਰ ਪਤਾ ਲੱਗਦਾ Dastaar ਦਾ ਕੀ ਮੁੱਲ ਹੈ। ਭਾਵੇਂ ਲੱਖਾਂ ਵਿੱਚ ਬੈਠਾ ਹੋਵੇ Dastaar ਵਾਲਾ, ਉਹਨੂੰ Sardar ਜੀ ਕਹਿਣਗੇ, Sardar ਜੀ ਕਹਿ ਕੇ ਸਤਿਕਾਰ ਮਿਲੇਗਾ। ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਸਭ ਤੋਂ ਵੱਡਾ ਤਾਜ ਜਿਹੜਾ ਉਹ ਮਾਂ ਹੋਇਆ ਕਰਦੀ ਹੈ। ਭੈਣਾਂ ਨੂੰ ਬੇਨਤੀ ਹੈ, ਭੈਣੋ, ਬਹੁਤ ਨੁਕਸਾਨ ਹੋ ਗਿਆ ਨਗਰ ਖਾਲਸਾ ਦੀ ਬਹੁਤ ਵੱਡੀ ਦੇਣ ਹੈ। ਤੁਹਾਡੀਆਂ ਉਹ ਵੀ ਮਾਵਾਂ ਦੀ ਦੇਣ ਨੇ ਜਿਹੜੀਆਂ ਮਾਵਾਂ ਦੀਆਂ ਗੋਦੀਆਂ ਵਿੱਚੋਂ ਬੱਚੇ ਚੁੱਕ ਚੁੱਕ ਕੇ ਜ਼ਾਲਮਾਂ ਨੇ ਤਾਂਹ ਨੂੰ ਸੁੱਟਣੇ ਤੇ ਫਿਰ ਥੱਲੇ ਮੋਢਾ ਕਰ ਦੇਣਾ ਤੇ ਪਰੋਏ ਜਾਣਾ, ਪਰੋ ਕੇ ਗਲਾਂ ਵਿੱਚ ਹਾਰ ਪਾ ਦਿੱਤੇ ਵੀਰ ਮੰਨੂ ਦੀ ਜੇਲ੍ਹ ਵਿੱਚ, ਤੇ ਉਹਨਾਂ ਨੂੰ ਫੇਰ ਵੀ ਸਵਾ ਸਵਾ ਮਣ ਦਾ ਪੀਸਣਾ ਪੀਹਣ ਵਾਸਤੇ ਦਾਣੇ।
ਚਲੇ ਦੇਸ਼ ਦੇ ਲੋਕੀ, ਦੱਬੇ ਕੁਚਲੇ ਦੇਸ਼ ਦੇ ਲੋਕੀ, ਸੀ ਦਹਿਸ਼ਤ ਦੇ ਮਾਰੇ, ਨੀਵੀਆਂ ਜਾਤਾਂ ਵਾਲੇ ਕਹਿ ਕੇ ਜ਼ਾਲਮ ਜੋ ਤਿਰਕਾਵੇ।
ਕਾਕਾ ਪਰਮਰਾਜ ਸਿੰਘ, ਕਾਕਾ ਪਰਮਰਾਜ ਸਿੰਘ ਹਾਜ਼ਰ ਹੋਵੇ। ਕਾਕਾ ਲਵਪ੍ਰੀਤ ਸਿੰਘ। ਜੂਨੀਅਰ ਬੱਚੇ ਜਿਹੜੇ ਨੇ, ਜਿਵੇਂ ਜਿਵੇਂ ਨਾਮ ਬੋਲੀ ਜਾਈਏ ਉੱਠ ਕੇ ਆਈ ਜਾਓ ਜੀ। ਦਿਲ ਖੁਸ਼ਪ੍ਰੀਤ ਸਿੰਘ, ਦਿਲ ਖੁਸ਼ਪ੍ਰੀਤ ਸਿੰਘ। ਇਹਨੇ ਦਮਾਲਾ ਸਜਾਇਆ, ਕਮਾਲ ਕਰਤੀ ਬਈ, ਵਾਹ ਵੀ।
ਬਸ ਠੀਕ।
ਕਾਕਾ ਕ੍ਰਿਸ਼ਨਾ, ਉਹ ਜੀਓ ਕ੍ਰਿਸ਼ਨਾ। ਸਤਿ ਸ੍ਰੀ ਅਕਾਲ। ਅਭਿਜੋਤ ਸਿੰਘ, ਕਾਕਾ ਅਭਿਜੋਤ ਸਿੰਘ।
ਸਤਿ ਸ੍ਰੀ
ਸਿੰਘ, ਕਾਕਾ ਮਨਤੇਜ ਸਿੰਘ, ਹੱਲਾ ਮਾਰੋ ਲੈ।
ਠੀਕ। ਆ ਤਾਂ ਸਿੰਘ ਲੱਗ।
ਕਾਕਾ ਮਨਰਾਜ ਸਿੰਘ,
ਠੀਕ। ਪਹਿਲਾਂ ਪਹਿਲਾਂ।
ਕਾਕਾ ਮਨਰਾਜ ਸਿੰਘ। ਸਤਿ ਸ੍ਰੀ ਅਕਾਲ।
ਠੀਕ ਆ। ਸਤਿ ਸ੍ਰੀ
ਸਤਿ ਸ੍ਰੀ ਅਕਾਲ। ਬੇਟਾ ਕਵਲਜੀਤ ਸਿੰਘ,
ਅਕਾਲ।
ਬੇਟਾ
ਉਹ ਏਜੰਟ ਹੈਗਾ ਨਾਲ।
ਸਤਿ ਸ੍ਰੀ ਅਕਾਲ। ਆਕਾਸ਼ ਸੋਨਿਹਾ।
ਸਤਿ ਸ੍ਰੀ ਅਕਾਲ।
ਸਾਹਿਲਦੀਪ, ਗੁਰਪ੍ਰੀਤ ਸਿੰਘ ਸਾਹਿਬ ਦਰਸ਼ਨ ਸਿੰਘ ਜੀ, ਕਵਲਦੀਪ ਸਿੰਘ ਸਾਹਿਬ ਰਾਜ ਸਿੰਘ ਜੀ।
ਠੀਕ ਆ। ਸਤਿ ਸ੍ਰੀ ਅਕਾਲ।
ਜੱਜ ਸਾਹਿਬਾਨਾਂ ਨੂੰ ਬੇਨਤੀ ਹੈ ਉਹ ਵੀ ਆ ਕੇ ਆਪਣਾ ਸਨਮਾਨ ਲੈਣ ਜੀ।
ਸਤਿ ਸ੍ਰੀ ਅਕਾਲ।
ਜਿਹੜੀ ਦਸਵੇਂ ਪਾਤਸ਼ਾਹ ਦੀ ਜਿਹੜੀ ਬੜੀਆਂ ਕੁਰਬਾਨੀਆਂ ਕਰਕੇ ਪੱਗ ਮਿਲੀ ਆ, ਉਹਨੂੰ ਬੰਨ੍ਹਣ ਵਾਸਤੇ ਦਿਲਾਸਾ ਹੋਏਗਾ ਆਉਣ ਵਾਲੇ ਸਮੇਂ 'ਚ। ਇੱਕ ਮੈਂ ਸਾਰੇ ਜਿੰਨੇ ਪਿੰਡ ਨਿਵਾਸੀ ਇੱਥੇ ਇਕੱਠੇ ਆਏ ਨੇ ਹੋਏ ਨੇ, ਬੇਨਤੀ ਆ ਕਿ ਜਦੋਂ ਦਿਨ ਤਿਉਹਾਰ ਹੁੰਦਾ ਟਾਈਮ ਜ਼ਰੂਰ ਕੱਢਿਆ ਕਰੋ, ਕਿ ਜਦੋਂ ਗੁਰੂ ਘਰ ਦੇ ਵਿੱਚ ਕਥਾਵਾਚਕ ਕਥਾ ਕਰ ਰਿਹਾ ਸੀ, ਜੇ ਕਦੇ ਗੁਰਦੁਆਰਾ ਸਾਹਿਬ ਸਾਰਾ ਭਰਿਆ ਹੋਵੇ ਤੇ ਉਹ ਮਾਣ ਵਾਧਾ, ਤੇ ਜਿੰਨੇ ਵੀ ਪ੍ਰੋਗਰਾਮ ਨੇ ਸਾਧ ਸੰਗਤ ਦੇ ਨੇ, ਸਾਧ ਸੰਗਤ।
ਤੋ ਪ੍ਰੋਗਰਾਮ ਹੋ ਗਿਆ ਖਤਮ ਤੇ ਹੁਣ ਚੱਲਣ ਲੱਗਾ ਪ੍ਰਸ਼ਾਦਾ ਪਾਣੀ। ਮਨਤੇਜ ਨੂੰ ਮਿਲ ਗਈ ਟਰੋਫੀ। ਓਕੇ ਰਬੂ ਹੈ ਕੀ
ਤੁਹਾਡੀ ਕਿੱਥੇ ਆ? ਤੁਹਾਡੀ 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 ਕਿੱਥੇ ਆ?
ਹੈਂ ਮੇਰੀ ਟਰੋਫੀ ਚੱਲ ਗਈ ਘਰੇ, ਪਹੁੰਚ ਗਈ ਆ।
ਕੀ?
ਹੁਣ ਕਮਰੇ 'ਚ
ਇੱਧਰ ਚੱਲਣ ਲੱਗਾ ਹੁਣ ਪ੍ਰਸ਼ਾਦਾ ਪਾਣੀ
ਚੱਲਣ ਡਿਆ ਪ੍ਰਸ਼ਾਦਾ ਪਾਣੀ।
ਚੱਲਣ ਲੱਗਾ ਜੇ, ਤਿਆਰੀ ਹਜੇ ਹਜੇ ਬਾਅਦ ਤਿਆਰੀ ਪੂਰੀ ਫੁੱਲ ਆ। ਤੇ ਬਾਲਟੀਆਂ ਤੇ ਫੜ ਲਈਆਂ ਅਰਸ਼ ਹੋਣਾ ਨੇ।
ਆਵੇ ਆ ਗਈ
ਲਵੇ ਕਰਨੇ ਫੜ ਲਈ ਬਾਲਟੀ, ਕੰਮ ਫੁੱਲ ਵਾ। ਉਧਰ ਪ੍ਰਸ਼ਾਦੇ ਫੜੋ, ਦਾਲ ਹੀ ਕੱਲੀ ਵਰਤਾਉਣੀ ਆ।
ਓਏ ਦੋ ਦਾਲ ਵਾਲੇ ਦੋ ਬਹੁਤ ਆ।
ਹਾਂ, ਥਾਲ ਫੜ ਜਾ ਕੇ, ਥਾਲ
ਟੈਕਸਚਰ ਵੇਖ ਦਾਲ ਦਾ।
ਓਏ ਇੱਕ ਰੱਖ ਦੇ।
ਥਾਲ ਫੜ, ਥਾਲ ਇੱਧਰ ਰੱਖ ਦੇ ਇਹਨੂੰ, ਤੂੰ ਹੀ ਫੜ।
ਓਏ ਫੜ ਲੈ ਸਾਲ ਜੰਟੇ ਨੇ। ਉਹ ਟੈਕਸਚਰ ਵੇਖ ਦਾਲ ਦਾ, ਇੱਧਰ ਚੈੱਕ ਕਰ ਤੂੰ।
ਮਾਮਾ ਬਹੁਤ ਵਧੀਆ ਏ। ਸੰਗਤ ਆ ਗਈ ਮਿੱਤਰੋ ਬਾਹਰ। ਹਾਂਜੀ।